ਹੈਲੋ ਗਾਇਸ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਅਸੀਂ ਲੱਗੇ ਜੀ ਕੰਮ ਲੱਗਣ ਤੇ ਬਹੁਤ ਢੇਰ ਕੱਪੜਿਆਂ ਦਾ ਲੱਗਾ ਸੀ। ਮੈਨੂੰ ਤਾਂ ਸਭ ਤੋਂ ਔਖਾ ਕੰਮ ਇਹੀ ਲੱਗਦਾ ਕੱਪੜੇ ਜੋੜਨ ਦਾ। ਤੇ ਤੁਹਾਨੂੰ ਕਿਹੜਾ ਕੰਮ ਸਾਰਾ ਘਰ 'ਚ ਔਖਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਲੱਗੇ ਅਸੀਂ ਪੂੜੇ ਕੱਢਣ। ਬੇਟੀ ਮੇਰੀ ਕਹਿੰਦੀ ਮੈਂ ਕੱਢਾਂਗੀ। ਮੈਂ ਸੋਚਿਆ ਵੀ ਮੈਂ ਪਹਿਲੀ ਬਣਾਵਾਂਗੀ, ਮੈਂ ਕਾਫੀ ਟਾਈਮ ਬਾਅਦ ਬਣਾ। ਬੇਟੀ ਮੇਰੀ ਕਹਿੰਦੀ ਮੈਂ ਪਹਿਲੀ ਵਾਰ ਬਣਾਉਣੇ ਆ ਤੇ ਮੈਨੂੰ ਬਣਾ ਲੈਣ ਦਿਓ। ਤੇ ਦੇਖਦੇ ਆ ਵੀ ਕਿਹੜਾ ਬਣਾਉਂਦਾ ਆ। ਤੇ ਆਪਾਂ ਚੱਲਦੇ ਆ ਜੀ ਕਿਚਨ ਵੱਲ ਕੱਪੜੇ ਜੋੜ ਕੇ। ਚਲੋ ਜੀ, ਅਸੀਂ ਕਿਚਨ 'ਚ ਆ ਚੁੱਕੇ ਹਾਂ ਤੇ ਬੇਟੀ ਵੀ ਇੱਥੇ ਖੜੀ ਆ ਵੀ ਮੈਂ ਬਣਾਵਾਂਗੀ। ਕਹਿੰਦੀ ਵੀ ਪਹਿਲਾਂ ਪਾਣੀ ਪੀ ਲਾਂ, ਗਰਮੀ ਬਹੁਤ ਆ। ਅਸੀਂ ਸਾਉਣ ਦੇ ਮਹੀਨੇ ਨਹੀਂ ਸੀ ਬਣਾਏ ਪੂੜੇ, ਤਾਂ ਅਸੀਂ ਸੋਚਿਆ ਚੱਲ ਅੱਜ ਮੌਸਮ ਠੀਕ ਆ ਤੇ ਅੱਜ ਅਸੀਂ ਪੂੜੇ ਬਣਾ ਲੈਂਦੇ ਹਾਂ। ਤੇ ਇਹਨੂੰ ਮੈਂ ਕਿਹਾ ਵੀ ਜਲਦੀ ਜਲਦੀ ਪਾਣੀ ਪੀਓ ਤੇ ਫਰੀ ਹੋ ਤੇ ਚੱਲੀਏ, ਪੂੜੇ ਬਣਾਈਏ ਸਟਾਰਟ ਕਰੀਏ। ਸਾਰਾ ਦਿਨ ਇੱਦਾਂ ਹੀ ਨਿਕਲ ਗਿਆ। ਤੇ ਮੈਨੂੰ ਅੱਖਾਂ ਦਿਖਾ ਲਈ, ਥੋੜ੍ਹੀ ਜਿਹੀ ਮਸਤੀ ਕਰਨ ਲੱਗ ਗਏ। ਕਿੰਨੇ ਪੈਸੇ ਲੱਗੇ?
ਤਿੰਨ ਨਹੀਂ, 337, 3 ਰੁਪਏ ਵਾਪਸ ਕੀਤੇ ਉਹਨੇ।
ਅੱਛਾ।
10 ਰੁਪਏ। ਅੱਛਾ। ਹਟ।
ਇਹਦੀ ਗਲਤ ਸਟਾਰ ਕਿਹਨੇ ਬਣਾਇਆ? ਕਿਉਂ?
ਇੱਕ ਮੈਡਮ ਬਣੀ।
ਪੰਜ ਪੀਜ਼ੇ, ਇੱਕ, ਦੋ, ਤਿੰਨ, ਚਾਰ,
ਖੋਲਦਾ ਹੀ ਨਹੀਂ ਹੈ।
ਜ਼ਬਾਨ ਤੇ ਓਦਾਂ ਤੇਰੀ ਬੜੀ ਚੱਲਦੀ ਤੇ ਇਹਦੇ ਵਾਰੀ ਜ਼ਬਾਨ ਨਹੀਂ ਚੱਲਦੀ।
ਆ ਚੂਹੀ ਖੋਲਣ ਲੱਗੀ। ਚੂਹੀ ਦੇ ਦੰਦ ਬੜੇ
ਉਹ ਤੋੜ ਹੀ ਦੇਣਾ।
ਚੂਹੀ, ਚੂਹੀ। ਓਵੇ ਚੂਹੀ ਨੇ ਖੋਲਤਾ ਹੀ ਖੋਲਤਾ ਹੀ ਖੋਲਤਾ ਖੋਲਤਾ। ਓ ਸ਼ਾਬਾਸ਼ ਚੂਹੀ। ਚੂਹੀ ਤੇ ਜਾਓ।
ਮੈਂ ਤੋੜਾਂ।
ਆ ਲਾ।
ਹਾਂ, ਉਹ ਤਾਂ ਤੋੜਿਆ ਮੈਂ ਵੀ ਹੈ ਨਾ।
ਐਵੇਂ ਤੂੰ ਤੋੜਿਆ?
ਐ ਦੰਦ ਮੇਰਾ ਹਿਲਾਤਾ ਤੂੰ।
ਐ ਦੰਦ ਤੇ ਪਹਿਲਾਂ ਹੀ ਲਿਆ ਸੀ, ਪਰ ਕੱਢੇ ਤੇ ਮੈਂ ਨਾ।
ਅੱਛਾ।
ਜਾ ਮੈਂ ਕੱਢੇ ਆ।
ਅਬੇ ਤੂੰ ਜਾ ਰੇ।
ਹਟ ਚੂਹੀ।
ਅਬੇ ਤੂੰ ਜਾ ਰੇ।
ਵੇ ਕੜਮ ਕੜਮ।
ਹੈਂ? ਤਿੰਨ ਪੀਸ?
ਜਾ ਉਹਨੂੰ ਬਣਾ ਕੇ ਲਿਆ।
ਕਿਹਨੂੰ?
ਤਾਜ ਨੂੰ। ਇਹ ਬਾਂਦਰ ਜਿਹਾ ਆਉਂਦਾ ਹੀ ਕਿ ਮੈਂ ਖਾਣਾ ਵਾ ਵੀ।
ਸਾਡਾ ਪਾਰਸਲ ਆ ਗਿਆ, ਉਸ ਕਰਕੇ ਸਾਡੇ ਥੋੜ੍ਹੇ ਪੂੜੇ ਲੇਟ ਹੋ ਗਏ ਤੇ ਅਸੀਂ ਹੁਣ ਲੱਗੇ ਜੀ ਤਿਆਰੀ ਕਰਨ ਪੂੜਿਆਂ ਦੀ ਜੀ। ਵਲੋਗ ਦੇ ਐਂਡ ਤੱਕ ਬਣੇ ਰਹਿਣਾ ਜੀ। ਬੇਟੀ ਮੇਰੀ ਪੁੱਛਣ ਦੀ ਆ ਵੀ ਇਹ ਕਿਵੇਂ ਕਰੀਦਾ, ਕੀ ਬਣਾ ਰਹੇ ਜੀ ਪਹਿਲਾਂ। ਤੇ ਉਹਨੂੰ ਨਹੀਂ ਸੀ ਪਤਾ ਵੀ ਪੂੜੇ ਬਣਾਉਣ ਤੋਂ ਪਹਿਲਾਂ ਅਸੀਂ ਆਟੇ ਨੂੰ ਘੋਲਣਾ ਪੈਂਦਾ। ਉਹਨੂੰ ਮੈਂ ਦੱਸਣ ਡਈ ਸੀ। ਮੈਂ ਲਿਆ ਥੋੜ੍ਹਾ ਜਿਹਾ ਆਟਾ, ਫਿਰ ਮੈਂ ਸਵੇਰ ਦਾ ਗੁੜ ਭਿਉਂ ਕੇ ਰੱਖਿਆ ਸੀ ਲੀਟਰ ਵਿੱਚ, ਤੇ ਫਿਰ ਮੈਂ ਗੁੜ ਜਿਹੜਾ ਆਟੇ ਦੇ ਵਿੱਚ ਮਿਲਾਇਆ, ਇਹਨੂੰ ਚੰਗੀ ਤਰ੍ਹਾਂ ਘੋਲਣਾ ਵਾ ਹਥੇਲੀ ਦੇ ਨਾਲ, ਤੇ ਕੋਈ ਵੀ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ। ਚੰਗੀ ਤਰ੍ਹਾਂ ਘੋਲ ਕੇ ਤੇ ਫਿਰ ਇਹਨੂੰ 5-10 ਮਿੰਟ ਤੇ ਰੱਖ ਦਾਂਗੀ ਮੈਂ। ਤੇ ਉੱਥੇ ਮੈਂ ਤਿਆਰੀ ਕਰਕੇ ਰੱਖੀ ਆ ਜੀ ਇੱਕ ਸੋਟੀ ਸਟਿੱਕ ਲੈਣੀ ਤੇ ਉਹਦੇ ਉੱਪਰ ਲਪੇਟ ਕੇ ਟਾਕੀ ਤੇ ਉਹ ਮੈਂ ਥੋੜ੍ਹਾ ਥੋੜ੍ਹਾ ਤੇਲ ਲਾਵਾਂਗੀ ਕਿ ਜ਼ਿਆਦਾ ਨਹੀਂ ਮਤਲਬ ਤੇਲ ਲੱਗੇ ਉਹਨੂੰ ਪੂੜੇ ਨੂੰ। ਤੇ ਇੱਕ ਉਹ ਲੈਣੀ ਸਟਿੱਕ ਤੇ ਉਹਦੇ ਨਾਲ ਕਰਨਾ ਤੇ ਫਿਰ ਇੱਕ ਪੱਤਾ ਲਵਾਂਗੀ, ਉਹਦੇ ਨਾਲ ਮੈਂ ਉਹਨੂੰ ਚਾਰ ਚੁਫੇਰੇ ਘੁਮਾਵਾਂਗੀ, ਜਿਹੜਾ ਸਾਰੇ ਤਵੇ ਦੇ ਉੱਤੇ ਫੈਲ ਜਾਵੇ। ਤੇ ਫਿਰ ਉਹਨੂੰ ਇੱਕ ਲੈ ਕੇ ਸਿੱਪੀ ਤੇ ਉਹਦੇ ਨਾਲ ਉਹਨੂੰ ਪਲਟ ਦੇਣਾ ਪੂੜੇ ਨੂੰ, ਤੇ ਨਾਲ ਤੇਲ ਲਗਾਈ ਜਾਣਾ ਤੇ ਨਾਲ ਉਹਨੂੰ ਪਲਟੀ ਜਾਣਾ। ਉਹਨੂੰ ਮੈਂ ਸਮਝਾ ਰਹੀ ਹਾਂ, ਮੇਰੀ ਵੀ ਸੱਸ ਨੇ ਮੈਨੂੰ ਇੱਦਾਂ ਹੀ ਸਮਝਾਇਆ ਸੀ ਤੇ ਮੈਂ ਆਪਣੀ ਬੇਟੀ ਨੂੰ ਦੱਸ ਰਹੀ ਹਾਂ ਵੀ ਇੱਦਾਂ ਤੇਰੀ ਦਾਦੀ ਨੇ ਮੈਨੂੰ ਸਮਝਾਇਆ ਸੀ ਤੇ ਮੈਂ ਵੀ ਆਪਣੀ ਬੇਟੀ ਨੂੰ ਸਮਝਾਵਾਂਗੀ ਅੱਗੇ ਤੋਂ ਵੀ ਉਹਨੂੰ ਜੇ ਮੰਨ ਲਾ ਲੋੜ ਪਵੇ ਇਕੱਲੀ ਨੂੰ ਬਣਾਉਣ ਦੀ ਤੇ ਬਣਾ ਤੇ ਸਕੇਗੀ ਨਾ। ਚਲੋ ਆਪਾਂ ਹੁਣ ਪੂੜੇ ਬਣਾਉਂਦੇ ਹਾਂ। ਅਸੀਂ ਲਿਆ ਜੀ ਤਵਾ, ਉੱਪਰ ਲਗਾਇਆ ਸੀ ਤੇਲ ਤੇ ਸਾਡੇ ਘੋਲ ਨੂੰ ਵੀ 5-10 ਮਿੰਟ ਹੋ ਚੁੱਕੇ ਸੀ। ਇੱਕ ਮੁਲਾਇਮ ਜਿਹਾ ਕਰਨਾ ਹੁੰਦਾ ਵਾ। ਤੇ ਇੱਕ ਕੌਲੀ 'ਚ ਅਸੀਂ ਲੈ ਲਿਆ ਜੀ ਤੇਲ ਤੇ ਉਹਨੂੰ ਜਦੋਂ ਅਸੀਂ ਪਲਟਦੇ ਹਾਂ ਪੂੜੇ ਨੂੰ ਤੇ ਉਹ ਨਾਲ ਨਾਲ ਥੋੜ੍ਹਾ ਜਿਹਾ ਤੇਲ ਲਗਾਈ ਜਾਣਾ ਵੀ ਉਹ ਤਵੇ ਦੇ ਨਾਲ ਚਿਪਕੇ ਨਾ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਸੰਘਣਾ ਜਿਹਾ ਹੋ ਜਾਂਦਾ ਵਾ, ਇੰਨਾ ਵੀ ਨਹੀਂ ਸੰਘਣਾ ਕਰਨਾ, ਮੀਡੀਅਮ ਜਿਹਾ ਕਰਨਾ ਤੁਸੀਂ ਜੀ। ਇੱਧਰ ਬੱਚੇ ਮਸਤੀ ਕਰ ਰਹੇ ਨੇ। ਇਹਨੂੰ ਮੈਂ ਕਿਹਾ ਬਣਾਓ ਤੇ ਇਹ ਆਪਸ ਵਿੱਚ ਮਸਤੀ ਵਿੱਚ ਲੱਗ ਗਏ ਨੇ। ਮੈਂ ਕਿਹਾ ਚੱਲ ਮੈਂ ਹੀ ਬਣਾਉਂਦੀ ਹਾਂ। ਏਕਮ ਤੇ ਮਸਤੀ ਵਿੱਚ ਲੱਗ ਗਈ, ਉਹ ਤੇ ਉਹਦੇ ਨਾਲ ਲੜਾਈ ਕਰ ਰਹੀ ਆ, ਭੈਣ ਭਰਾ ਲੜਨ ਡੇ ਆ ਤੇ ਮੈਂ ਓਨਾ ਚਿਰ ਪੂੜੇ ਕੱਢਾਂ। ਮੈਨੂੰ ਤੇ ਕਾਫੀ ਟਾਈਮ ਹੋ ਗਿਆ ਸੀ ਪੂੜੇ ਕੱਢਿਆਂ ਨੂੰ। ਮੈਂ ਕਿਹਾ ਚੱਲ ਟਰਾਈ ਕਰਨੀ ਆ ਵੀ ਪਤਾ ਨਹੀਂ ਵਧੀਆ ਬਣਦਾ ਕਿ ਨਹੀਂ, ਪਰ ਫਿਰ ਵੀ ਠੀਕ ਹੀ ਬਣ ਗਿਆ। ਤੇ ਮੇਰਾ ਤੇ ਦੇਖ ਕੇ ਤੇ ਮੂੰਹ 'ਚ ਪਾਣੀ ਆ ਗਿਆ। ਮੇਰਾ ਤੇ ਦਿਲ ਕਹਿੰਦਾ ਪਹਿਲਾਂ ਮੈਂ ਖਾ ਲਾਂ ਤੇ ਬਾਕੀ ਪੂੜੇ ਮੈਂ ਬਾਅਦ ਵਿੱਚ ਬਣਾਵਾਂਗੀ। ਤੇ ਚਲੋ ਦੇਖਦੇ ਹਾਂ ਕਿੰਨੇ ਪੂੜੇ ਵਧੀਆ ਮੇਰੇ ਤੋਂ ਬਣਦੇ ਆ ਤੇ ਬਾਅਦ ਵਿੱਚ ਏਕਮ ਬਣਾਏਗੀ। ਤੇ ਇਹਨਾਂ ਨੂੰ ਬਹੁਤ ਟਾਈਮ ਲੱਗਦਾ ਪੂੜਿਆਂ ਨੂੰ। ਸੇਕ ਵੀ ਉੱਪਰੋਂ ਬਹੁਤ ਘੱਟ ਆ। ਪਹਿਲਾਂ ਤੇ ਬੀਬੀਆਂ ਬਣਾਉਂਦੀਆਂ ਹੁੰਦੀਆਂ ਸੀ ਚੁੱਲ੍ਹਿਆਂ ਦੇ ਉੱਤੇ ਤੇ ਅਸੀਂ ਹੁਣ ਬਣਾਉਂਦੇ ਹਾਂ ਜੀ ਗੈਸ ਦੇ ਉੱਪਰ। ਤੇ ਇੱਕ ਪੂੜਾ ਸਾਡਾ ਹੋ ਗਿਆ ਜੀ ਰੈਡੀ। ਤੇ ਏਕਮ ਕਹਿੰਦੀ, ਚਲੋ ਹੁਣ ਮੇਰੀ ਵਾਰੀ, ਤੁਸੀਂ ਖਾਓ ਤੇ ਮੈਂ ਬਣਾਉਂਦੀ ਹਾਂ। ਏਕਮ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹ ਘੋਲ ਕਿਵੇਂ ਪਾਉਣਾ। ਮੈਂ ਕਿਹਾ ਵੀ ਤੇਲ ਪਾਇਆ ਵਾ, ਇਹਨੇ ਵੀ ਥੋੜ੍ਹਾ ਮੈਂ ਪਾਇਆ, ਇੰਨਾ ਨਹੀਂ ਜ਼ਿਆਦਾ। ਮੈਂ ਕਿਹਾ ਜਦੋਂ ਵੀ ਘੋਲ ਲੈਣਾ, ਇੱਕੋ ਵਾਰੀ ਕੌਲੀ ਦੇ ਵਿੱਚ ਜਿੰਨਾ ਵੀ ਲੈਣਾ, ਬਾਅਦ ਵਿੱਚ ਨਹੀਂ ਉੱਧਰ ਨੂੰ ਘੋਲ ਲੈਣ ਜਾਣਾ, ਇੱਕੋ ਵਾਰੀ ਲੈਣਾ। ਤੇ ਉਹਨੂੰ ਸਾਰਾ ਉਹ ਗੱਤੇ ਦੇ ਨਾਲ ਫੈਲਾ ਦੇਣਾ ਤਵੇ ਦੇ ਉੱਤੇ ਤੇ ਜੋ ਇਹ ਮਿਕਸ ਜਿਹਾ ਹੋਵੇ, ਜਿਵੇਂ ਅਸੀਂ ਪੂੜਾ ਬਣਾਉਂਦੇ ਹਾਂ ਆਂਡੇ ਦਾ, ਤੇ ਉਹਨੂੰ ਸਾਰਾ ਇੱਕ ਵਾਰੀ ਘੋਲ ਕਰਕੇ ਤੇ ਇੱਕੋ ਵਾਰੀ ਪਾ ਦਈਦਾ, ਬਾਰ ਬਾਰ ਨਹੀਂ ਇਹਨੂੰ ਪਾ ਸਕਦੇ ਆਪਾਂ ਤਵੇ ਦੇ ਉੱਤੇ ਪੂੜਾ ਬਣਾਉਂਦੇ। ਉਸੇ ਤਰ੍ਹਾਂ ਹੀ ਇੱਦਾਂ ਹੀ ਇਹਨੂੰ ਪੂੜੇ ਨੂੰ ਤਵੇ ਦੇ ਉੱਤੇ ਇੱਕੋ ਵਾਰੀ ਪਾ ਦੇਣਾ, ਬਾਰ ਬਾਰ ਨਹੀਂ ਅਸੀਂ ਪਾ ਸਕਦੇ। ਉਹ ਫਿਰ ਅੱਧਾ ਪੱਕ ਜਾਂਦਾ, ਅੱਧਾ ਪੱਕਦਾ ਨਹੀਂ, ਤੇ ਇੱਦਾਂ ਵਧੀਆ ਨਹੀਂ ਬਣਦਾ।
ਤੇ ਉਹਨੂੰ ਮੈਂ ਸਮਝਾ ਰਹੀ ਸੀ ਵੀ ਇਵੇਂ ਕਰੋ ਬੱਚੇ, ਇਵੇਂ ਕਰੋ। ਫਿਰ ਵੀ ਏਕਮ ਨੇ ਪਹਿਲੀ ਵਾਰ ਟਰਾਈ ਕੀਤਾ, ਬਹੁਤ ਹੀ ਘੈਂਟ ਤੇ ਪੂੜੇ ਤੁਸੀਂ ਦੇਖਣਾ ਵੀ ਬਹੁਤ ਹੀ ਵਧੀਆ ਇਹ ਬਣਾਏ ਨੇ। ਇਵੇਂ ਦੇ ਪੂੜੇ ਤੁਸੀਂ ਦੇਖੇ ਨਹੀਂ ਹੋਣਗੇ ਜਿਵੇਂ ਦੇ ਏਕਮ ਨੇ ਪੂੜੇ ਬਣਾਏ। ਕਿਚਨ ਦਾ ਕੰਮ ਬਹੁਤ ਹੀ ਔਖਾ ਵਾ ਜੀ, ਖਾਸ ਕਰਕੇ ਜੋ ਫਸਟ ਟਾਈਮ ਕਿਚਨ ਦੇ ਵਿੱਚ ਵੜਦਾ। ਏਕਮ ਨੂੰ ਬਹੁਤ ਔਖਾ ਕੰਮ ਲੱਗ ਰਿਹਾ ਸੀ ਇਹ, ਫਿਰ ਵੀ ਬੱਚੀ ਨੇ ਟਰਾਈ ਕੀਤਾ ਵੀ ਮੈਂ ਜੀ ਪੂੜੇ ਬਣਾਵਾਂਗੀ। ਤੇ ਏਕਮ ਦੇ ਪੂੜੇ ਤੁਸੀਂ ਦੇਖਦੇ ਜਾਇਓ, ਤੁਹਾਨੂੰ ਸਾਰੇ ਪੂੜੇ ਵਿਖਾਵਾਂਗੇ ਵੀ ਕਿੰਨੇ ਘੈਂਟ ਘੈਂਟ ਸਾਡੇ ਪੂੜੇ ਬਣੇ ਆ। ਮੈਂ ਇੱਧਰ ਲੱਗੀ ਜੀ ਪੂੜੇ ਖਾਣ, ਤੁਹਾਨੂੰ ਦਿਖਾਉਂਦੇ ਆ ਏਕਮ ਨੇ ਪੂੜੇ ਕਿਵੇਂ ਦੇ ਬਣਾਏ ਆ। ਤੇ ਇੱਧਰ ਦੇਖੋ, ਚੂਹਾ, ਚੂਹਾ ਬਣਾਇਆ ਏਕਮ ਨੇ। ਆਹ ਇਹਦੀ ਪੂਛ, ਇੱਧਰ ਇਹਦੀਆਂ ਅੱਖਾਂ ਵੇਖੋ, ਕੰਨ ਵੀ ਤਿਆਰ ਹੋਏ ਜੇ। ਇੱਦਾਂ ਦਾ ਕੋਈ ਪੂੜਾ ਬਣਾ ਸਕਦਾ ਵਾ? ਤੇ ਅਜੇ ਤੁਹਾਨੂੰ ਹੋਰ ਵੀ ਵਿਖਾਉਣੇ ਆ ਜੀ। ਵੇਖਿਓ, ਬੜੇ ਤਰ੍ਹਾਂ ਦੇ ਪੂੜੇ ਬਣਾਏ ਏਕਮ ਨੇ। ਮੈਂ ਤਾਂ ਨਹੀਂ ਸੀ ਇੱਦਾਂ ਦਾ ਬਣਾ ਸਕਦੀ ਆ। ਪੈਰ ਵੀ ਬਣੇ ਜੇ ਇਹਦੇ। ਇਹ ਪਤਾ ਨਹੀਂ ਲੱਗਣ ਡਿਆ ਮਛਲੀ ਆ ਕਿ ਚੂਹਾ ਵਾ। ਮੈਨੂੰ ਤਾਂ ਮਛਲੀ ਲੱਗਣ ਡਈ ਆ ਤੇ ਫਿਸ਼ ਬਣੀ ਆ ਲੱਗਦਾ ਮੈਨੂੰ। ਉੱਪਰ ਪੰਖ ਜਿਹੇ ਬਣੇ ਇਹਦੇ। ਆਹ ਵੇਖੋ, ਆਹ ਵੇ, ਕੀ ਲੱਗਦਾ ਇਹ? ਮਛਲੀ ਲੱਗਣ ਡਈ ਨਾ, ਚੂਹਾ ਨਹੀਂ, ਮਛਲੀ ਲੱਗਣ ਡਈ। ਉੱਤੇ ਪੰਖ ਬਣੇ ਆ, ਥੱਲੇ ਪੈਰ 'ਚ ਜਿਵੇਂ ਬਣੇ ਹੁੰਦੇ ਆ। ਦੱਸਣਾ ਪਤਾ, ਇੱਦਾਂ ਦੇ ਪੂੜੇ ਬਣਾ ਸਕਦੇ ਜੋ ਤੁਸੀਂ ਪੂਛ ਵਾਲੇ? ਰੁਕੋ ਜਰਾ, ਸਬਰ ਕਰੋ, ਅਜੇ ਹੋਰ ਦੇਖਣਾ ਕਿੰਨੇ
ਏਕਮ ਨੇ ਬਣਾਏ ਸਾਰੇ ਪੂੜੇ, ਕੋਈ ਪੂਛ ਵਾਲਾ ਚੂਹਾ, ਕੋਈ ਸਿੰਗਾਂ ਵਾਲਾ ਭੂਤ, ਸਿੰਗਾਂ ਵਾਲਾ ਭੂਤ, ਤੇ ਕੋਈ ਆ ਨਿੱਕੀ ਜਿਹੀ ਰੋਟੀ। ਆਹ ਪਤਾ ਨਹੀਂ ਕੀ ਡੱਡੂ।
ਬਣਾਉਣ ਕਿਹੜੀ
ਦਿਲ। ਇਹ ਪੂੜੇ ਹੁੰਦੇ ਆ ਗੁੜ ਵਾਲੇ। ਮਾਲਪੂੜੇ ਨਹੀਂ, ਇਹ ਪੂੜੇ ਹੁੰਦੇ ਗੁੜ ਵਾਲੇ। ਆਹ ਸਾਰੇ ਏਕਮ ਨੇ ਬਣਾਏ ਵੇ, ਕੋਈ ਚੂਹਾ, ਕੋਈ ਉਹ ਭੂਤ ਜਿਹੇ ਜਿਹੜੇ ਘਰਾਂ 'ਚ ਲਾਉਣ ਵਾਲੇ ਤੇ ਉਹ, ਕੋਈ ਆ ਜ਼ੁਲਫਾਂ ਵਾਲੀ ਚੜੇਲ। ਏਕਮ ਨੇ ਸਾਰੇ ਬਣਾਏ ਏ। ਏਕਮ ਬੰਦ ਕਰ ਦੇ। ਹੈਗਾ ਜੇ, ਹੈਗਾ ਸੱਚ ਇੱਕ। ਏਕਮ ਜਾਚ ਮੈਂ ਸਿੱਖ ਐਤਕੀਂ ਤੇ ਨਾਲੇ ਬਣਾ। ਮੈਂ ਇੱਕੋ ਬਣਾਇਆ ਬਸ, ਸਾਰੇ ਏਕਮ ਨੇ ਬਣਾਏ।
ਕਿੱਥੇ ਗਏ ਜੋ ਸਾਰੀਆਂ ਮਿਰਚਾਂ?
ਆਈ, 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 ਆਈ। ਉਹ ਵੀ ਇੱਕ ਵਾਰੀ ਕਰਕੇ ਕਰ ਦੇਣਾ ਸੀ ਸਾਰਾ ਹੀ। ਲੈ, ਲਾਸਟ ਵਾਲੇ ਦੀ ਤੇ ਬਹੁਤੀ ਡੰਡ ਲਾਤੀ ਤੂੰ ਤੇ। ਉਹ ਗਰੀਬ ਨੂੰ ਭੀਚੂ ਜਿਹਾ ਕਰਤਾ ਈ।
ਹੁਣ ਹੈਗਾ ਉਹ ਤੇ ਘੱਟ ਹੀ।
ਚੱਲ ਲਾ ਲਾ ਤੇਲ ਕਿ ਮਲੀ ਜਾਣਾ, ਇਹਦੇ ਵਿੱਚ ਕੋਈ ਕੱਢਣਾ ਵਾ ਨਾ, ਇਹਦੇ ਵਿੱਚ ਕੋਈ ਖੋਇਆ ਨਿਕਲਣਾ, ਨਾ ਕੋਈ ਬਦਾਮ ਪਿਸਤਾ ਨਿਕਲਣਾ।
ਆਹ ਹੈ ਕੀ ਚੀਜ਼ ਆ?
ਇਹ ਨਿੱਕੀ ਜਿਹੀ ਇੱਲ ਬਣ ਗਈ।
ਇੱਲ, ਇੱਲ। ਇੱਲ ਦਾ ਬੱਚਾ ਵੇ ਇਹਦੇ ਅੱਗੇ ਚੁੰਝ।
ਇੱਲ ਏਦਾਂ ਦੀ ਹੁੰਦੀ? ਵੇਖੀ ਵੀ ਹੈ ਕਦੀ ਜ਼ਿੰਦਗੀ 'ਚ ਇੱਲ? ਹੈਂ?
ਇੱਲ ਦਾ ਬੱਚਾ।
ਇੱਲ ਦਾ ਬੱਚਾ ਮੈਂ ਨਹੀਂ ਅਜੇ ਤੱਕ ਵੇਖਿਆ, ਤੂੰ ਕਿੱਥੋਂ ਵੇਖ ਲਿਆ?
ਸਾਡੇ ਘਰ ਆਇਆ ਸੀ।
ਕਦੋਂ?
ਆਇਆ ਸੀ ਇੱਕ ਵਾਰ।
ਇੱਲ ਤੇ ਥੱਲੇ ਉਤਰਦੀ ਨਹੀਂ, ਉੱਤੇ ਰਹਿੰਦੀ ਆਸਮਾਨ ਤੇ, ਬੱਚਾ ਕਿੱਥੋਂ ਆ ਗਿਆ ਉਹਦਾ ਇਹ?
ਆਇਆ ਸੀ। ਮੈਂ ਖੁਦ ਆਪਣੀ ਅੱਖਾਂ ਨਾਲ ਵੇਖਿਆ।
ਇਹਨੂੰ ਕੱਲੀ ਨੂੰ ਦਿਖਦੇ ਆ।
ਹੈਂ?
ਇਹਨੂੰ ਕੱਲੀ ਨੂੰ ਦਿਖਦੇ ਆ।
ਇਹਨੂੰ ਕੱਲੀ ਨੂੰ ਦਿਖਦੇ
ਮੈਂ ਫਿਰ ਸਭ ਤੋਂ ਖਾਸ ਹੈ ਨਾ।
ਚਾਰ ਪੈਰਾਂ ਵਾਲੀ ਹੈ ਨਾ ਫਿਰ ਇਹ, ਚਾਰ ਪੈਰਾਂ ਵਾਲੇ ਨੂੰ ਸਾਰੇ ਜਾਨਵਰ ਦਿਖਦੇ ਆ। ਤੇ ਨਾਲੇ ਭੂਤ ਵੀ ਦਿਖਦੇ ਆ।
ਹਾਂ।
ਚਿੱਟਾ ਕਾਲਾ ਕਦੀ ਡੱਡੂ ਵੇਖਿਆ ਈ?
ਹਾਂ।
ਚਿੱਟਾ ਕਾਲਾ ਡੱਡੂ ਵੇਖਿਆ ਕਦੀ?
ਹਾਂ।
ਕਿੱਥੇ ਵੇਖਿਆ?
ਉਹ ਜਦੋਂ ਆਪਾਂ ਆਉਂਦੇ, ਉਹ ਜਿੱਦਣ ਆਪਾਂ ਗਏ
ਵੇਖਿਆ ਕਾਪੀਆਂ ਵਿੱਚ।
ਨਹੀਂ, ਜ਼ਹਿਰੀਲਾ ਉਹ ਹੁੰਦਾ ਵਾ। ਉਹ ਐਮਾਜ਼ੋਨ ਜੰਗਲ 'ਚ ਮਿਲਦਾ, ਜਿੱਥੇ ਟਾਈਟਾਨੋਬੋਆ ਨਹੀਂ ਮਿਲਦਾ, ਐਨਾਕੋਂਡਾ, ਸਭ ਤੋਂ ਵੱਡਾ ਵਿਸ਼ਾਲਕਾਇ ਉੱਥੇ ਹੁੰਦਾ ਈ ਉਹ।
ਜ਼ਰੂਰੀ ਨਹੀਂ ਹੈ ਕਿ ਉਹ ਇਕੱਲਾ ਉੱਥੇ ਹੀ ਹੁੰਦਾ। ਇੱਕ ਦੋ ਇੱਥੇ ਵੀ ਤੁਰੇ ਫਿਰਦੇ।
ਭੈਣ ਜੀ, ਜ਼ਹਿਰੀਲਾ ਹੁੰਦਾ ਉਹ, ਉਹ ਅਲੱਗ ਹੁੰਦੇ, ਉੱਥੇ ਖਤਰਨਾਕ ਸਾਰੇ ਜਾਨਵਰ ਹੁੰਦੇ ਆ। ਠੀਕ ਆ।
ਬਾਂਦਰੀ ਪੈਰ ਤੇ ਛਿੱਟ ਪਾਤੀ ਏ।
ਤੇ ਤੈਨੂੰ ਕਿਹਨੇ ਕਿਹਾ ਲਾਗੇ ਹੋ ਕੇ ਖਲੋਣ ਨੂੰ? ਤੂੰ ਪਿੱਛੇ ਹੋ ਕੇ ਖਲੋਇਆ, ਤੈਨੂੰ ਪਤਾ ਛਿੱਟਾਂ ਪੈਣੀਆਂ, ਤੇਲ ਦਾ ਮਸਲਾ। ਕੌਲੀ ਤੇ ਪਲੇਟ ਇੱਕ ਉਹਦੇ ਵਿੱਚ ਰੱਖ ਦੇ।
ਐਵੇਂ ਕਿੱਥੇ ਖਲੋਤੀ ਆ?
ਅੱਗੇ ਜਸਮਨ ਦੇ ਵੀ ਪੈ ਗਿਆ। ਉਹ ਪਾਣੀ ਛੱਡ ਕੇ, ਛੱਡ ਦੇ ਤੇ ਜਿਹੜਾ ਜੰਮ ਨਾ ਜਾਏ। ਅੱਛਾ। ਆਹ ਵੀ ਕੜਛੀ ਵੀ। ਗੁੜ ਅਜੇ ਵੀ ਬਚ ਗਏ। ਗੁੜ ਵਾਲਾ ਪਾਣੀ ਪੀਣਾ ਸੀ ਤਾਂ।
ਨਾ, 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 ਨਾ।
ਹਾਂ।
ਗੁੜ ਤੇ ਮਾਂ ਹੋ ਗਏ ਗੁੜ।
ਚਲੋ ਠੀਕ ਹੈ ਜੀ, ਅੱਜ ਸਾਡੇ ਪੂੜੇ ਹੋ ਗਏ ਤਿਆਰ।
ਇੱਧਰ ਕਰੋ ਬਾਂਹ। ਉੱਦਾਂ ਤਾਂ ਨਹੀਂ ਸਾਨੂੰ ਜਾਚ, ਪਰ ਵੇਖ ਵੇਖ ਕੇ ਤੇ ਯੂਟਿਊਬ ਤੇ ਤੇ ਜਾਚ ਆ ਜਾਂਦੀ। ਸਾਨੂੰ ਪਹਿਲਾਂ ਪਤਾ ਹੁੰਦਾ, ਉਹ ਵੀ ਵੇਖ ਕੇ ਲਾਉਣੇ ਸੀ। ਅੱਧਾ ਕੁ ਡਿਜ਼ਾਈਨ ਵਧੀਆ ਆ ਗਿਆ ਤੇ ਅੱਧਾ ਕੁ ਐਵੇਂ ਬੇਕਾਰ ਜਿਹਾ। ਠੀਕ ਹੈ।
ਕਿਹੜੀ ਚੀਜ਼ ਹੈ? ਹੈਂ? ਇਹਦੇ 'ਚ ਕਿਹੜੀ ਚੀਜ਼ ਹੈ ਪਈ? ਸਾਗ ਬਣ ਰਿਹਾ ਜੀ ਚੁੱਲ੍ਹੇ ਦੇ ਉੱਤੇ, ਗਰਮੀਆਂ ਦਾ ਸਾਗ ਤੇ ਨਾਲ ਤੰਦੂਰੀ ਰੋਟੀ।
ਕਿਹਨੂੰ ਕਿਹਨੂੰ ਪਸੰਦ ਆ ਜੀ? ਇਹ ਸਾਡਾ ਨੈਕਸਟ ਡੇ ਦਾ ਵਲੌਗ ਹੈ ਜੀ ਤੇ ਅੱਜ ਅਸੀਂ ਬਣਾਉਣ ਡੇ ਆ ਜੀ ਸਾਗ। ਅਸੀਂ ਮੰਮੀ ਕੋਲ ਆਏ ਆ ਤੇ ਮੰਮੀ ਆਂਦੀ ਆ ਵੀ ਅੱਜ ਬਣਾਉਣੇ ਸਾਗ, ਤੇ ਮੈਂ ਕਿਹਾ ਨਹੀਂ, ਮੈਂ ਲੇਟ ਹੋ ਜਾਣਾ, ਮੈਨੂੰ ਜਾ ਲੈਣ ਦਿਓ। ਕਹਿੰਦੇ ਵੀ ਨਹੀਂ, ਇਹ ਕਿਹੜਾ ਵੀ ਗੰਦਲਾਂ ਵਾਲਾ ਸਾਗ ਹੈ ਵੀ ਜਿਹੜਾ ਟਾਈਮ ਲੱਗੇਗਾ। ਤੇ ਸਾਗ ਅੱਜ ਬਣਾ ਕੇ ਨਾਲ ਤੰਦੂਰ ਦੀਆਂ ਰੋਟੀਆਂ ਤਿਆਰ ਕਰਕੇ ਤੇ ਫਿਰ ਖਾਓ ਸਵਾਦਾਂ ਨਾਲ, ਬਹੁਤ ਟੇਸਟ ਲੱਗਦੀਆਂ। ਤੁਹਾਨੂੰ ਸਵਾਦ ਲੱਗਦੀਆਂ ਇੱਦਾਂ ਤੇ ਦੱਸਣਾ ਕਮੈਂਟ ਵਿੱਚ ਜ਼ਰੂਰ ਜੀ। ਤੇ ਕਿੰਨਾ ਕਿੰਨਾ ਦੇ ਘਰ ਦੇ ਵਿੱਚ ਤੰਦੂਰ ਦੀਆਂ ਰੋਟੀਆਂ ਲੱਥਦੀਆਂ, ਇਹ ਵੀ ਜ਼ਰੂਰ ਦੱਸਣਾ ਜੀ।
ਦੋ ਪਾਸੇ ਪਾਣੀ ਲਾ ਲਿਆ ਜਿੱਦਾਂ ਮੈਂ ਲਾ ਲਿਆ।
ਕਿਹਨੇ ਲਾਇਆ ਹੈ ਪਾਣੀ?
ਮੈਂ।
ਕੀ ਕੀ ਲਿਆਈ?
Burger, fries.
Go to the gym, you want to go for a workout, लेकिन आपके पास करेक्ट
ਵਾਹ, ਇਹ ਚੀਜ਼ ਆਪਾਂ ਉੱਥੇ ਖਾਧੀ ਸੀ ਨਾ ਟ੍ਰੇਲੀਅਮ 'ਚ। ਪੈਕਿੰਗ ਕੀਤੀ ਹੈ।
ਫਰਾਈਜ਼।
ਵਾਹ।
ਫੋਰ ਕੈਚਅਪ।
ਅੱਛਾ।
ਨੈਪਕਿਨਸ ਵੀ ਦਿੱਤੇ ਨਾਲ।
ਆ ਵੀ ਖੋਲ ਹਾਂ। ਪਾਈਪ ਵੀ ਬੜੀ ਸੋਹਣੀ। ਇਹ ਜੀ ਆਪਾਂ ਕਿੱਥੇ ਆਹੋ ਕੀਤੀ ਫਤਿਹ।
ਵਾਓ।
ਕੋਕ ਮੰਗਵਾਈ ਸੀ। ਵੇਖ ਲੈ ਕਿਹੜੇ ਹਿਸਾਬ ਨਾਲ ਲੈ ਕੇ ਆਈ। ਲੈ ਪੋਲੀਥੀਨ ਮੈਨੂੰ ਫੜਾ ਦੇ।
ਅੱਛੇ ਨੈਪਕਿਨਸ ਵੀ ਆ ਫੜ। ਹੋਰ ਤਰ੍ਹਾਂ ਟੇਸਟ ਆਉਂਦਾ ਵਿੱਚ, ਇੰਨਾ ਸਮਾਨ ਪਾਇਆ ਵਿੱਚ।
ਬਾਏ ਬਾਏ ਗਾਇਸ, ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ।